ਕਿਉਂਕਿ ਪਿਛਲੇ ਸਾਲ ਅਕਤੂਬਰ ਵਿੱਚ ਸਰਕਾਰ ਵੱਲੋਂ ਇੱਕ ਕਾਨੂੰਨ ਪਾਸ ਕੀਤਾ ਸੀ, ਨੋਟੀਫਿਕੇਸ਼ਨ ਜਾਰੀ ਕੀਤਾ ਸੀ ਕਿ ਜਿਹੜਾ ਅੰਮ੍ਰਿਤਧਾਰੀ ਕੋਈ ਵੀ, ਚਾਹੇ ਪਾਇਲਟ ਆ, ਚਾਹੇ ਕੋਈ ਹੋਰ ਸਟਾਫ ਆ, ਏਅਰਪੋਰਟ ਦੇ ਅੰਦਰ ਕਿਰਪਾਨ ਪਾ ਕੇ ਡਿਊਟੀ ਨਹੀਂ ਕਰ ਸਕਦਾ। ਤੇ ਕਿਉਂਕਿ ਹਰ ਅੰਮ੍ਰਿਤਧਾਰੀ ਜਿਹੜਾ ਉਹ ਗੁਰੂ ਗੋਬਿੰਦ ਸਿੰਘ ਦੀ ਬਖਸ਼ੀ ਦਾਤ ਅੰਮ੍ਰਿਤ ਜਿਹਨੇ ਛਕਿਆ ਹੁੰਦਾ, ਉਹ ਉਹਦੇ ਲਈ ਕਿਰਪਾਨ ਪਾਉਣੀ ਲਾਜ਼ਮੀ ਹੁੰਦੀ ਹੈ, ਕਿਉਂਕਿ ਇਹ ਕਿਰਪਾਨ ਜਿਹੜੀ ਉਹ ਇੱਕ ਪੰਜ ਕਕਾਰਾਂ ਦਾ ਹਿੱਸਾ ਆ। ਤੇ ਸਿੱਖ ਤੇ ਸੌਣ ਲੱਗਿਆ ਵੀ ਕਿਰਪਾਨ ਨੂੰ ਆਪਣੇ ਤੋਂ ਵੱਖ ਨਹੀਂ ਕਰਦਾ। ਉਸ ਸੰਬੰਧੀ ਜਿਹੜਾ ਅੱਜ ਮੰਗ ਪੱਤਰ ਡਾਇਰੈਕਟਰ ਜਨਰਲ ਸਾਹਿਬ ਨੂੰ ਦਿੱਤਾ ਗਿਆ, ਕਿਉਂਕਿ ਏਅਰਪੋਰਟ ਤੇ ਜਿਹੜੇ ਮੁਲਾਜ਼ਮ ਡਿਊਟੀ ਕਰ ਰਹੇ ਨੇ, ਉਹਨਾਂ ਵੱਲੋਂ ਸਾਨੂੰ ਕਈ ਵਾਰ ਸਮੇਂ-ਸਮੇਂ ਤੇ ਮੈਸੇਜ ਵੀ ਕੀਤੇ ਗਏ ਨੇ ਕਿ ਸਾਡਾ ਇਹ ਮਸਲਾ ਹੱਲ ਕਰੋ, ਕਿਉਂਕਿ ਸਾਨੂੰ ਡਿਊਟੀ ਕਰਨ 'ਚ ਬਹੁਤ ਮੁਸ਼ਕਲ ਆਉਂਦੀ ਹੈ ਤੇ ਸਾਨੂੰ ਕਹਿੰਦੇ ਨੇ ਕਿਰਪਾਨ ਪਾ ਕੇ ਤੁਸੀਂ ਡਿਊਟੀ ਨਹੀਂ ਕਰ ਸਕਦੇ। ਇਸ ਸੰਬੰਧੀ ਸਰਦਾਰ ਪ੍ਰਧਾਨ ਸਾਹਿਬ ਸਰਦਾਰ harjindersinghdhami ਜੀ ਵੱਲੋਂ ਪਹਿਲਾਂ ਵੀ ਸਰਕਾਰ ਦੇ ਵੱਖ-ਵੱਖ ਨੁਮਾਇੰਦਿਆਂ ਨਾਲ ਗੱਲਬਾਤ ਕੀਤੀ ਗਈ ਸੀ, ਚਿੱਠੀ ਪੱਤਰ ਵੀ ਕੀਤਾ ਗਿਆ ਸੀ। ਅੱਜ ਕਿਉਂਕਿ ਡਾਇਰੈਕਟਰ ਜਨਰਲ ਸਾਹਿਬ ਆਪ ਇੱਥੇ ਪਹੁੰਚੇ ਸੀ ਤੇ ਮਾਨਯੋਗ ਪ੍ਰਧਾਨ ਸਾਹਿਬ ਉਹਨਾਂ ਨੂੰ ਖੁਦ ਮਿਲਣਾ ਚਾਹੁੰਦੇ ਸੀ, ਪਰ ਕਿਉਂਕਿ ਇਹ ਲੇਟ ਹੋ ਗਏ ਤੇ ਪ੍ਰਧਾਨ ਸਾਹਿਬ ਦੇ ਕੁਝ ਪੰਥਕ ਰੁਝੇਵੇਂ ਸੀ, ਉਹ 2 ਵਜੇ ਤੱਕ ਉਡੀਕ ਕੇ ਚਲੇ ਗਏ ਸੀਗੇ ਤੇ ਇਸ ਕਰਕੇ ਦਾਸ ਦੀ ਡਿਊਟੀ ਲਾਈ ਗਈ ਸੀ ਤੇ ਦਾਸ ਨੇ ਉਹਨਾਂ ਨੂੰ ਡਾਇਰੈਕਟਰ ਜਨਰਲ ਸਾਹਿਬ ਨੂੰ ਮੰਗ ਪੱਤਰ ਦਿੱਤਾ ਆ ਤੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਮੈਂ ਸਰਕਾਰ ਨਾਲ ਗੱਲ ਕਰਕੇ ਤੇ ਜਿਹੜਾ ਇਹ ਕਿਰਪਾਨ ਪਹਿਨ ਕੇ ਡਿਊਟੀ ਕਰਨ ਲਈ ਏਅਰਪੋਰਟ ਦੇ ਜਿਹੜੇ ਸਟਾਫ ਆ, ਉਹਨਾਂ ਲਈ ਮਸਲਾ ਹੱਲ ਕਰਾਂਗੇ। ਕਿਉਂਕਿ ਇਹ ਇਕੱਲਾ ਮਤਲਬ ਮੁਲਾਜ਼ਮ, ਇੱਕ ਮੁਲਾਜ਼ਮ ਦਾ ਮਸਲਾ ਨਹੀਂ ਆ, ਜਿੰਨੇ ਵੀ ਅੰਮ੍ਰਿਤਧਾਰੀ ਮੁਲਾਜ਼ਮ ਨੇ, ਜਿੱਥੇ ਵੀ ਏਅਰਪੋਰਟ ਤੇ ਡਿਊਟੀ ਕਰ ਰਹੇ ਨੇ ਹਿੰਦੁਸਤਾਨ 'ਚ, ਉਹ ਸਾਰਿਆਂ ਦਾ ਹੀ ਮਸਲਾ ਆ। ਤੇ ਇਹਦਾ ਮਸਲਾ ਜਿਹੜਾ ਉਹ ਸਿੱਖ ਭਾਵਨਾ ਨਾਲ ਜੁੜਿਆ ਹੋਇਆ ਮਸਲਾ ਆ। ਤੇ ਅਸੀਂ ਡਾਇਰੈਕਟਰ ਜਨਰਲ ਸਾਹਿਬ ਦਾ ਧੰਨਵਾਦ ਕਰਦੇ ਹਾਂ ਤੇ ਇੱਥੇ ਆਏ ਨੂੰ ਜੀ ਆਇਆਂ ਵੀ ਕਹਿੰਦੇ ਹਾਂ ਤੇ ਧੰਨਵਾਦ ਵੀ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਇਹ ਮਸਲਾ ਮੈਂ ਸਰਕਾਰ ਨਾਲ ਗੱਲ ਕਰਕੇ ਪਹਿਲ ਦੇ ਆਧਾਰ ਤੇ ਹੱਲ ਕਰਨ ਦੀ ਕੋਸ਼ਿਸ਼ ਕਰਾਂਗਾ। ਅੱਜ ਕੇਂਦਰੀ ਉਦਯੋਗ ਸੁਰੱਖਿਆ ਬਲ ਦੇ ਡਾਇਰੈਕਟਰ ਜਨਰਲ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਰਿਵਾਰ ਸਮੇਤ ਨਤਮਸਤਕ ਹੋਣ ਲਈ ਪਹੁੰਚੇ ਸਨ। ਉਹਨਾਂ ਨੂੰ ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਇੱਕ ਮੰਗ ਪੱਤਰ ਦੇਣ ਲਈ ਦਾਸ ਦੀ ਡਿਊਟੀ ਲਾਈ ਗਈ ਸੀ, ਕਿਉਂਕਿ ਪਿਛਲੇ ਸਾਲ ਅਕਤੂਬਰ ਵਿੱਚ ਸਰਕਾਰ ਵੱਲੋਂ ਇੱਕ ਕਾਨੂੰਨ ਪਾਸ ਕੀਤਾ ਸੀ, ਨੋਟੀਫਿਕੇਸ਼ਨ ਜਾਰੀ ਕੀਤਾ ਸੀ ਕਿ ਜਿਹੜਾ ਅੰਮ੍ਰਿਤਧਾਰੀ ਕੋਈ ਵੀ, ਚਾਹੇ ਪਾਇਲਟ ਆ, ਚਾਹੇ ਕੋਈ ਹੋਰ ਸਟਾਫ ਆ, ਏਅਰਪੋਰਟ ਦੇ ਅੰਦਰ ਕਿਰਪਾਨ ਪਾ ਕੇ ਡਿਊਟੀ ਨਹੀਂ ਕਰ ਸਕਦਾ।
ਤੇ ਕਿਉਂਕਿ ਹਰ ਅੰਮ੍ਰਿਤਧਾਰੀ ਜਿਹੜਾ ਉਹ ਗੁਰੂ ਗੋਬਿੰਦ ਸਿੰਘ ਦੀ ਬਖਸ਼ੀ ਦਾਤ ਅੰਮ੍ਰਿਤ ਜਿਹਨੇ ਛਕਿਆ ਹੁੰਦਾ, ਉਹਦੇ ਲਈ ਕਿਰਪਾਨ ਪਾਉਣੀ ਲਾਜ਼ਮੀ ਹੁੰਦੀ ਹੈ, ਕਿਉਂਕਿ ਇਹ ਕਿਰਪਾਨ ਜਿਹੜੀ ਉਹ ਇੱਕ ਪੰਜ ਕਕਾਰਾਂ ਦਾ ਹਿੱਸਾ ਆ। ਤੇ ਸਿੱਖ ਤੇ ਸੌਣ ਲੱਗਿਆਂ ਵੀ ਕਿਰਪਾਨ ਨੂੰ ਆਪਣੇ ਤੋਂ ਵੱਖ ਨਹੀਂ ਕਰਦਾ। ਉਸ ਸੰਬੰਧੀ ਜਿਹੜਾ ਅੱਜ ਮੰਗ ਪੱਤਰ ਡਾਇਰੈਕਟਰ ਜਨਰਲ ਸਾਹਿਬ ਨੂੰ ਦਿੱਤਾ ਗਿਆ, ਕਿਉਂਕਿ ਏਅਰਪੋਰਟ ਤੇ ਜਿਹੜੇ ਮੁਲਾਜ਼ਮ ਡਿਊਟੀ ਕਰ ਰਹੇ ਨੇ, ਉਹਨਾਂ ਵੱਲੋਂ ਸਾਨੂੰ ਕਈ ਵਾਰ ਸਮੇਂ-ਸਮੇਂ ਤੇ ਮੈਸੇਜ ਵੀ ਕੀਤੇ ਗਏ ਨੇ ਕਿ ਸਾਡਾ ਇਹ ਮਸਲਾ ਹੱਲ ਕਰੋ, ਕਿਉਂਕਿ ਸਾਨੂੰ ਡਿਊਟੀ ਕਰਨ 'ਚ ਬਹੁਤ ਮੁਸ਼ਕਲ ਆਉਂਦੀ ਹੈ ਤੇ ਸਾਨੂੰ ਕਹਿੰਦੇ ਨੇ ਕਿਰਪਾਨ ਪਾ ਕੇ ਤੁਸੀਂ ਡਿਊਟੀ ਨਹੀਂ ਕਰ ਸਕਦੇ। ਇਸ ਸੰਬੰਧੀ ਸਰਦਾਰ ਪ੍ਰਧਾਨ ਸਾਹਿਬ ਸਰਦਾਰ harjindersinghdhami ਜੀ ਵੱਲੋਂ ਪਹਿਲਾਂ ਵੀ ਸਰਕਾਰ ਦੇ ਵੱਖ-ਵੱਖ ਨੁਮਾਇੰਦਿਆਂ ਨਾਲ ਗੱਲਬਾਤ ਕੀਤੀ ਗਈ ਸੀ, ਚਿੱਠੀ ਪੱਤਰ ਵੀ ਕੀਤਾ ਗਿਆ ਸੀ। ਅੱਜ ਕਿਉਂਕਿ ਡਾਇਰੈਕਟਰ ਜਨਰਲ ਸਾਹਿਬ ਆਪ ਇੱਥੇ ਪਹੁੰਚੇ ਸੀ ਤੇ ਮਾਨਯੋਗ ਪ੍ਰਧਾਨ ਸਾਹਿਬ ਉਹਨਾਂ ਨੂੰ ਖੁਦ ਮਿਲਣਾ ਚਾਹੁੰਦੇ ਸੀ, ਪਰ ਕਿਉਂਕਿ ਇਹ ਲੇਟ ਹੋ ਗਏ ਤੇ ਪ੍ਰਧਾਨ ਸਾਹਿਬ ਦੇ ਕੁਝ ਪੰਥਕ ਰੁਝੇਵੇਂ ਸੀ, ਉਹ 2 ਵਜੇ ਤੱਕ ਉਡੀਕ ਕੇ ਚਲੇ ਗਏ ਸੀਗੇ ਤੇ ਇਸ ਕਰਕੇ ਦਾਸ ਦੀ ਡਿਊਟੀ ਲਾਈ ਗਈ ਸੀ ਤੇ ਦਾਸ ਨੇ ਉਹਨਾਂ ਨੂੰ ਡਾਇਰੈਕਟਰ ਜਨਰਲ ਸਾਹਿਬ ਨੂੰ ਮੰਗ ਪੱਤਰ ਦਿੱਤਾ ਆ ਤੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਮੈਂ ਸਰਕਾਰ ਨਾਲ ਗੱਲ ਕਰਕੇ ਤੇ ਜਿਹੜਾ ਇਹ ਕਿਰਪਾਨ ਪਹਿਨ ਕੇ ਡਿਊਟੀ ਕਰਨ ਲਈ ਏਅਰਪੋਰਟ ਦੇ ਜਿਹੜੇ ਸਟਾਫ ਆ, ਉਹਨਾਂ ਲਈ ਮਸਲਾ ਹੱਲ ਕਰਾਂਗੇ। ਕਿਉਂਕਿ ਇਹ ਇਕੱਲਾ ਮਤਲਬ ਇੱਕ ਮੁਲਾਜ਼ਮ ਦਾ ਮਸਲਾ ਨਹੀਂ ਆ, ਜਿੰਨੇ ਵੀ ਅੰਮ੍ਰਿਤਧਾਰੀ ਮੁਲਾਜ਼ਮ ਨੇ, ਜਿੱਥੇ ਵੀ ਏਅਰਪੋਰਟ ਤੇ ਡਿਊਟੀ ਕਰ ਰਹੇ ਨੇ ਹਿੰਦੁਸਤਾਨ 'ਚ, ਉਹ ਸਾਰਿਆਂ ਦਾ ਹੀ ਮਸਲਾ ਆ। ਤੇ ਇਹਦਾ ਮਸਲਾ ਜਿਹੜਾ ਉਹ ਸਿੱਖ ਭਾਵਨਾ ਨਾਲ ਜੁੜਿਆ ਹੋਇਆ ਮਸਲਾ ਆ। ਤੇ ਅਸੀਂ ਡਾਇਰੈਕਟਰ ਜਨਰਲ ਸਾਹਿਬ ਦਾ ਧੰਨਵਾਦ ਕਰਦੇ ਹਾਂ ਤੇ ਇੱਥੇ ਆਏ ਨੂੰ ਜੀ ਆਇਆਂ ਵੀ ਕਹਿੰਦੇ ਹਾਂ ਤੇ ਧੰਨਵਾਦ ਵੀ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਇਹ ਮਸਲਾ ਮੈਂ ਸਰਕਾਰ ਨਾਲ ਗੱਲ ਕਰਕੇ ਪਹਿਲ ਦੇ ਆਧਾਰ ਤੇ ਹੱਲ ਕਰਨ ਦੀ ਕੋਸ਼ਿਸ਼ ਕਰਾਂਗਾ। ਅੱਜ ਕੇਂਦਰੀ ਉਦਯੋਗ ਸੁਰੱਖਿਆ ਬਲ ਦੇ ਡਾਇਰੈਕਟਰ ਜਨਰਲ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਰਿਵਾਰ ਸਮੇਤ ਨਤਮਸਤਕ ਹੋਣ ਲਈ ਪਹੁੰਚੇ ਸਨ। ਉਹਨਾਂ ਨੂੰ ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਇੱਕ ਮੰਗ ਪੱਤਰ ਦੇਣ ਲਈ ਦਾਸ ਦੀ ਡਿਊਟੀ ਲਾਈ ਗਈ ਸੀ, ਕਿਉਂਕਿ ਪਿਛਲੇ ਸਾਲ ਅਕਤੂਬਰ ਵਿੱਚ ਸਰਕਾਰ ਵੱਲੋਂ ਇੱਕ ਕਾਨੂੰਨ ਪਾਸ ਕੀਤਾ ਸੀ, ਨੋਟੀਫਿਕੇਸ਼ਨ ਜਾਰੀ ਕੀਤਾ ਸੀ ਕਿ ਜਿਹੜਾ ਅੰਮ੍ਰਿਤਧਾਰੀ ਕੋਈ ਵੀ, ਚਾਹੇ ਪਾਇਲਟ ਆ, ਚਾਹੇ ਕੋਈ ਹੋਰ ਸਟਾਫ ਆ, ਏਅਰਪੋਰਟ ਦੇ ਅੰਦਰ ਕਿਰਪਾਨ ਪਾ ਕੇ ਡਿਊਟੀ ਨਹੀਂ ਕਰ ਸਕਦਾ। ਤੇ ਕਿਉਂਕਿ ਹਰ ਅੰਮ੍ਰਿਤਧਾਰੀ ਜਿਹੜਾ ਉਹ ਗੁਰੂ ਗੋਬਿੰਦ ਸਿੰਘ ਦੀ ਬਖਸ਼ੀ ਦਾਤ ਅੰਮ੍ਰਿਤ ਜਿਹਨੇ ਛਕਿਆ ਹੁੰਦਾ, ਉਹਦੇ ਲਈ ਕਿਰਪਾਨ ਪਾਉਣੀ ਲਾਜ਼ਮੀ ਹੁੰਦੀ ਹੈ, ਕਿਉਂਕਿ ਇਹ ਕਿਰਪਾਨ ਜਿਹੜੀ ਉਹ ਇੱਕ ਪੰਜ ਕਕਾਰਾਂ ਦਾ ਹਿੱਸਾ ਆ। ਤੇ ਸਿੱਖ ਤੇ ਸੌਣ ਲੱਗਿਆਂ ਵੀ ਕਿਰਪਾਨ ਨੂੰ ਆਪਣੇ ਤੋਂ ਵੱਖ ਨਹੀਂ ਕਰਦਾ।
ਉਸ ਸੰਬੰਧੀ ਜਿਹੜਾ ਅੱਜ ਮੰਗ ਪੱਤਰ ਡਾਇਰੈਕਟਰ ਜਨਰਲ ਸਾਹਿਬ ਨੂੰ ਦਿੱਤਾ ਗਿਆ, ਕਿਉਂਕਿ ਏਅਰਪੋਰਟ ਤੇ ਜਿਹੜੇ ਮੁਲਾਜ਼ਮ ਡਿਊਟੀ ਕਰ ਰਹੇ ਨੇ, ਉਹਨਾਂ ਵੱਲੋਂ ਸਾਨੂੰ ਕਈ ਵਾਰ ਸਮੇਂ-ਸਮੇਂ ਤੇ ਮੈਸੇਜ ਵੀ ਕੀਤੇ ਗਏ ਨੇ ਕਿ ਸਾਡਾ ਇਹ ਮਸਲਾ ਹੱਲ ਕਰੋ, ਕਿਉਂਕਿ ਸਾਨੂੰ ਡਿਊਟੀ ਕਰਨ 'ਚ ਬਹੁਤ ਮੁਸ਼ਕਲ ਆਉਂਦੀ ਹੈ ਤੇ ਸਾਨੂੰ ਕਹਿੰਦੇ ਨੇ ਕਿਰਪਾਨ ਪਾ ਕੇ ਤੁਸੀਂ ਡਿਊਟੀ ਨਹੀਂ ਕਰ ਸਕਦੇ। ਇਸ ਸੰਬੰਧੀ ਸਰਦਾਰ ਪ੍ਰਧਾਨ ਸਾਹਿਬ ਸਰਦਾਰ harjindersingh ਜੀ ਧਾਮੀ ਜੀ ਵੱਲੋਂ ਪਹਿਲਾਂ ਵੀ ਸਰਕਾਰ ਦੇ ਵੱਖ-ਵੱਖ ਨੁਮਾਇੰਦਿਆਂ ਨਾਲ ਗੱਲਬਾਤ ਕੀਤੀ ਗਈ ਸੀ, ਚਿੱਠੀ ਪੱਤਰ ਵੀ ਕੀਤਾ ਗਿਆ ਸੀ। ਅੱਜ ਕਿਉਂਕਿ ਡਾਇਰੈਕਟਰ ਜਨਰਲ ਸਾਹਿਬ ਆਪ ਇੱਥੇ ਪਹੁੰਚੇ ਸੀ ਤੇ ਮਾਨਯੋਗ ਪ੍ਰਧਾਨ ਸਾਹਿਬ ਉਹਨਾਂ ਨੂੰ ਖੁਦ ਮਿਲਣਾ ਚਾਹੁੰਦੇ ਸੀ, ਪਰ ਕਿਉਂਕਿ ਇਹ ਲੇਟ ਹੋ ਗਏ ਤੇ ਪ੍ਰਧਾਨ ਸਾਹਿਬ ਦੇ ਕੁਝ ਪੰਥਕ ਰੁਝੇਵੇਂ ਸੀ, ਉਹ 2 ਵਜੇ ਤੱਕ ਉਡੀਕ ਕੇ ਚਲੇ ਗਏ ਸੀਗੇ ਤੇ ਇਸ ਕਰਕੇ ਦਾਸ ਦੀ ਡਿਊਟੀ ਲਾਈ ਗਈ ਸੀ ਤੇ ਦਾਸ ਨੇ ਉਹਨਾਂ ਨੂੰ ਡਾਇਰੈਕਟਰ ਜਨਰਲ ਸਾਹਿਬ ਨੂੰ ਮੰਗ ਪੱਤਰ ਦਿੱਤਾ ਆ ਤੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਮੈਂ ਸਰਕਾਰ ਨਾਲ ਗੱਲ ਕਰਕੇ ਤੇ ਜਿਹੜਾ ਇਹ ਕਿਰਪਾਨ ਪਹਿਨ ਕੇ ਡਿਊਟੀ ਕਰਨ ਲਈ ਏਅਰਪੋਰਟ ਦੇ ਜਿਹੜੇ ਸਟਾਫ ਆ, ਉਹਨਾਂ ਲਈ ਮਸਲਾ ਹੱਲ ਕਰਾਂਗੇ। ਕਿਉਂਕਿ ਇਹ ਇਕੱਲਾ ਮਤਲਬ ਇੱਕ ਮੁਲਾਜ਼ਮ ਦਾ ਮਸਲਾ ਨਹੀਂ ਆ, ਜਿੰਨੇ ਵੀ ਅੰਮ੍ਰਿਤਧਾਰੀ ਮੁਲਾਜ਼ਮ ਨੇ, ਜਿੱਥੇ ਵੀ ਏਅਰਪੋਰਟ ਤੇ ਡਿਊਟੀ ਕਰ ਰਹੇ ਨੇ ਹਿੰਦੁਸਤਾਨ 'ਚ, ਉਹ ਸਾਰਿਆਂ ਦਾ ਹੀ ਮਸਲਾ ਆ। ਤੇ ਇਹਦਾ ਮਸਲਾ ਜਿਹੜਾ ਉਹ ਸਿੱਖ ਭਾਵਨਾ ਨਾਲ ਜੁੜਿਆ ਹੋਇਆ ਮਸਲਾ ਆ। ਤੇ ਅਸੀਂ ਡਾਇਰੈਕਟਰ ਜਨਰਲ ਸਾਹਿਬ ਦਾ ਧੰਨਵਾਦ ਕਰਦੇ ਹਾਂ ਤੇ ਇੱਥੇ ਆਏ ਨੂੰ ਜੀ ਆਇਆਂ ਵੀ ਕਹਿੰਦੇ ਹਾਂ ਤੇ ਧੰਨਵਾਦ ਵੀ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਇਹ ਮਸਲਾ ਮੈਂ ਸਰਕਾਰ ਨਾਲ ਗੱਲ ਕਰਕੇ ਪਹਿਲ ਦੇ ਆਧਾਰ ਤੇ ਹੱਲ ਕਰਨ ਦੀ ਕੋਸ਼ਿਸ਼ ਕਰਾਂਗਾ। ਅੱਜ ਕੇਂਦਰੀ ਉਦਯੋਗ ਸੁਰੱਖਿਆ ਬਲ ਦੇ ਡਾਇਰੈਕਟਰ ਜਨਰਲ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਰਿਵਾਰ ਸਮੇਤ ਨਤਮਸਤਕ ਹੋਣ ਲਈ ਪਹੁੰਚੇ ਸਨ। ਉਹਨਾਂ ਨੂੰ ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਇੱਕ ਮੰਗ ਪੱਤਰ ਦੇਣ ਲਈ ਦਾਸ ਦੀ ਡਿਊਟੀ ਲਾਈ ਗਈ ਸੀ, ਕਿਉਂਕਿ ਪਿਛਲੇ ਸਾਲ ਅਕਤੂਬਰ ਵਿੱਚ ਸਰਕਾਰ ਵੱਲੋਂ ਇੱਕ ਕਾਨੂੰਨ ਪਾਸ ਕੀਤਾ ਸੀ, ਨੋਟੀਫਿਕੇਸ਼ਨ ਜਾਰੀ ਕੀਤਾ ਸੀ ਕਿ ਜਿਹੜਾ ਅੰਮ੍ਰਿਤਧਾਰੀ ਕੋਈ ਵੀ, ਚਾਹੇ ਪਾਇਲਟ ਆ, ਚਾਹੇ ਕੋਈ ਹੋਰ ਸਟਾਫ ਆ, ਏਅਰਪੋਰਟ ਦੇ ਅੰਦਰ ਕਿਰਪਾਨ ਪਾ ਕੇ ਡਿਊਟੀ ਨਹੀਂ ਕਰ ਸਕਦਾ। ਤੇ ਕਿਉਂਕਿ ਹਰ ਅੰਮ੍ਰਿਤਧਾਰੀ ਜਿਹੜਾ ਉਹ ਗੁਰੂ ਗੋਬਿੰਦ ਸਿੰਘ ਦੀ ਬਖਸ਼ੀ ਦਾਤ ਅੰਮ੍ਰਿਤ ਜਿਹਨੇ ਛਕਿਆ ਹੁੰਦਾ, ਉਹਦੇ ਲਈ ਕਿਰਪਾਨ ਪਾਉਣੀ ਲਾਜ਼ਮੀ ਹੁੰਦੀ ਹੈ, ਕਿਉਂਕਿ ਇਹ ਕਿਰਪਾਨ ਜਿਹੜੀ ਉਹ ਇੱਕ ਪੰਜ ਕਕਾਰਾਂ ਦਾ ਹਿੱਸਾ ਆ। ਤੇ ਸਿੱਖ ਤੇ ਸੌਣ ਲੱਗਿਆ ਵੀ ਕਿਰਪਾਨ ਨੂੰ ਆਪਣੇ ਤੋਂ ਵੱਖ ਨਹੀਂ ਕਰਦਾ। ਉਸ ਸੰਬੰਧੀ ਜਿਹੜਾ ਅੱਜ ਮੰਗ ਪੱਤਰ ਡਾਇਰੈਕਟਰ ਜਨਰਲ ਸਾਹਿਬ ਨੂੰ ਦਿੱਤਾ ਗਿਆ, ਕਿਉਂਕਿ ਏਅਰਪੋਰਟ ਤੇ ਜਿਹੜੇ ਮੁਲਾਜ਼ਮ ਡਿਊਟੀ ਕਰ ਰਹੇ ਨੇ, ਉਹਨਾਂ ਵੱਲੋਂ ਸਾਨੂੰ ਕਈ ਵਾਰ ਸਮੇਂ-ਸਮੇਂ ਤੇ ਮੈਸੇਜ ਵੀ ਕੀਤੇ ਗਏ ਨੇ ਕਿ ਸਾਡਾ ਇਹ ਮਸਲਾ ਹੱਲ ਕਰੋ, ਕਿਉਂਕਿ ਸਾਨੂੰ ਡਿਊਟੀ ਕਰਨ 'ਚ ਬਹੁਤ ਮੁਸ਼ਕਲ ਆਉਂਦੀ ਹੈ ਤੇ ਸਾਨੂੰ ਕਹਿੰਦੇ ਨੇ ਕਿਰਪਾਨ ਪਾ ਕੇ ਤੁਸੀਂ ਡਿਊਟੀ ਨਹੀਂ ਕਰ ਸਕਦੇ। ਇਸ ਸੰਬੰਧੀ ਸਰਦਾਰ ਪ੍ਰਧਾਨ ਸਾਹਿਬ ਸਰਦਾਰ harjinder Singh ji Dhami ਜੀ ਵੱਲੋਂ ਪਹਿਲਾਂ ਵੀ ਸਰਕਾਰ ਦੇ ਵੱਖ-ਵੱਖ ਨੁਮਾਇੰਦਿਆਂ ਨਾਲ ਗੱਲਬਾਤ ਕੀਤੀ ਗਈ ਸੀ, ਚਿੱਠੀ ਪੱਤਰ ਵੀ ਕੀਤਾ ਗਿਆ ਸੀ। ਅੱਜ ਕਿਉਂਕਿ ਡਾਇਰੈਕਟਰ ਜਨਰਲ ਸਾਹਿਬ ਆਪ ਇੱਥੇ ਪਹੁੰਚੇ ਸੀ ਤੇ ਮਾਨਯੋਗ ਪ੍ਰਧਾਨ ਸਾਹਿਬ ਉਹਨਾਂ ਨੂੰ ਖੁਦ ਮਿਲਣਾ ਚਾਹੁੰਦੇ ਸੀ, ਪਰ ਕਿਉਂਕਿ ਇਹ ਲੇਟ ਹੋ ਗਏ ਤੇ ਪ੍ਰਧਾਨ ਸਾਹਿਬ ਦੇ ਕੁਝ ਪੰਥਕ ਰੁਝੇਵੇਂ ਸੀ, ਉਹ 2 ਵਜੇ ਤੱਕ ਉਡੀਕ ਕੇ ਚਲੇ ਗਏ ਸੀਗੇ ਤੇ ਇਸ ਕਰਕੇ ਦਾਸ ਦੀ ਡਿਊਟੀ ਲਾਈ ਗਈ ਸੀ ਤੇ ਦਾਸ ਨੇ ਉਹਨਾਂ ਨੂੰ ਡਾਇਰੈਕਟਰ ਜਨਰਲ ਸਾਹਿਬ ਨੂੰ ਮੰਗ ਪੱਤਰ ਦਿੱਤਾ ਆ ਤੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਮੈਂ ਸਰਕਾਰ ਨਾਲ ਗੱਲ ਕਰਕੇ ਤੇ ਜਿਹੜਾ ਇਹ ਕਿਰਪਾਨ ਪਹਿਨ ਕੇ ਡਿਊਟੀ ਕਰਨ ਲਈ ਏਅਰਪੋਰਟ ਦੇ ਜਿਹੜੇ ਸਟਾਫ ਆ, ਉਹਨਾਂ ਲਈ ਮਸਲਾ ਹੱਲ ਕਰਾਂਗੇ। ਕਿਉਂਕਿ ਇਹ ਇਕੱਲਾ ਮਤਲਬ ਇੱਕ ਮੁਲਾਜ਼ਮ ਦਾ ਮਸਲਾ ਨਹੀਂ ਆ, ਜਿੰਨੇ ਵੀ ਅੰਮ੍ਰਿਤਧਾਰੀ ਮੁਲਾਜ਼ਮ ਨੇ, ਜਿੱਥੇ ਵੀ ਏਅਰਪੋਰਟ ਤੇ ਡਿਊਟੀ ਕਰ ਰਹੇ ਨੇ ਹਿੰਦੁਸਤਾਨ 'ਚ, ਉਹ ਸਾਰਿਆਂ ਦਾ ਹੀ ਮਸਲਾ ਆ। ਤੇ ਇਹਦਾ ਮਸਲਾ ਜਿਹੜਾ ਉਹ ਸਿੱਖ ਭਾਵਨਾ ਨਾਲ ਜੁੜਿਆ ਹੋਇਆ ਮਸਲਾ ਆ। ਤੇ ਅਸੀਂ ਡਾਇਰੈਕਟਰ ਜਨਰਲ ਸਾਹਿਬ ਦਾ ਧੰਨਵਾਦ ਕਰਦੇ ਹਾਂ ਤੇ ਇੱਥੇ ਆਏ ਨੂੰ ਜੀ ਆਇਆਂ ਵੀ ਕਹਿੰਦੇ ਹਾਂ ਤੇ ਧੰਨਵਾਦ ਵੀ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਇਹ ਮਸਲਾ ਮੈਂ ਸਰਕਾਰ ਨਾਲ ਗੱਲ ਕਰਕੇ ਪਹਿਲ ਦੇ ਆਧਾਰ ਤੇ ਹੱਲ ਕਰਨ ਦੀ ਕੋਸ਼ਿਸ਼ ਕਰਾਂਗਾ। ਅੱਜ ਕੇਂਦਰੀ ਉਦਯੋਗ ਸੁਰੱਖਿਆ ਬਲ ਦੇ ਡਾਇਰੈਕਟਰ ਜਨਰਲ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਰਿਵਾਰ ਸਮੇਤ ਨਤਮਸਤਕ ਹੋਣ ਲਈ ਪਹੁੰਚੇ ਸਨ। ਉਹਨਾਂ ਨੂੰ ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਇੱਕ ਮੰਗ ਪੱਤਰ ਦੇਣ ਲਈ ਦਾਸ ਦੀ ਡਿਊਟੀ ਲਾਈ ਗਈ ਸੀ, ਕਿਉਂਕਿ ਪਿਛਲੇ ਸਾਲ ਅਕਤੂਬਰ ਵਿੱਚ ਸਰਕਾਰ ਵੱਲੋਂ ਇੱਕ ਕਾਨੂੰਨ ਪਾਸ ਕੀਤਾ ਸੀ, ਨੋਟੀਫਿਕੇਸ਼ਨ ਜਾਰੀ ਕੀਤਾ ਸੀ ਕਿ ਜਿਹੜਾ ਅੰਮ੍ਰਿਤਧਾਰੀ ਕੋਈ ਵੀ, ਚਾਹੇ ਪਾਇਲਟ ਆ, ਚਾਹੇ ਕੋਈ ਹੋਰ ਸਟਾਫ ਆ, ਏਅਰਪੋਰਟ ਦੇ ਅੰਦਰ ਕਿਰਪਾਨ ਪਾ ਕੇ ਡਿਊਟੀ ਨਹੀਂ ਕਰ ਸਕਦਾ। ਤੇ ਕਿਉਂਕਿ ਹਰ ਅੰਮ੍ਰਿਤਧਾਰੀ ਜਿਹੜਾ ਉਹ ਗੁਰੂ ਗੋਬਿੰਦ ਸਿੰਘ ਦੀ ਬਖਸ਼ੀ ਦਾਤ ਅੰਮ੍ਰਿਤ ਜਿਹਨੇ ਛਕਿਆ ਹੁੰਦਾ, ਉਹਦੇ ਲਈ ਕਿਰਪਾਨ ਪਾਉਣੀ ਲਾਜ਼ਮੀ ਹੁੰਦੀ ਹੈ, ਕਿਉਂਕਿ ਇਹ ਕਿਰਪਾਨ ਜਿਹੜੀ ਉਹ ਇੱਕ ਪੰਜ ਕਕਾਰਾਂ ਦਾ ਹਿੱਸਾ ਆ। ਤੇ ਸਿੱਖ ਤੇ ਸੌਣ ਲੱਗਿਆ ਵੀ ਕਿਰਪਾਨ ਨੂੰ ਆਪਣੇ ਤੋਂ ਵੱਖ ਨਹੀਂ ਕਰਦਾ। ਉਸ ਸੰਬੰਧੀ ਜਿਹੜਾ ਅੱਜ ਮੰਗ ਪੱਤਰ ਡਾਇਰੈਕਟਰ ਜਨਰਲ ਸਾਹਿਬ ਨੂੰ ਦਿੱਤਾ ਗਿਆ, ਕਿਉਂਕਿ ਏਅਰਪੋਰਟ ਤੇ ਜਿਹੜੇ ਮੁਲਾਜ਼ਮ ਡਿਊਟੀ ਕਰ ਰਹੇ ਨੇ, ਉਹਨਾਂ ਵੱਲੋਂ ਸਾਨੂੰ ਕਈ ਵਾਰ ਸਮੇਂ-ਸਮੇਂ ਤੇ ਮੈਸੇਜ ਵੀ ਕੀਤੇ ਗਏ ਨੇ ਕਿ ਸਾਡਾ ਇਹ ਮਸਲਾ ਹੱਲ ਕਰੋ, ਕਿਉਂਕਿ ਸਾਨੂੰ ਡਿਊਟੀ ਕਰਨ 'ਚ ਬਹੁਤ ਮੁਸ਼ਕਲ ਆਉਂਦੀ ਹੈ ਤੇ ਸਾਨੂੰ ਕਹਿੰਦੇ ਨੇ ਕਿਰਪਾਨ ਪਾ ਕੇ ਤੁਸੀਂ ਡਿਊਟੀ ਨਹੀਂ ਕਰ ਸਕਦੇ। ਇਸ ਸੰਬੰਧੀ ਸਰਦਾਰ ਪ੍ਰਧਾਨ ਸਾਹਿਬ ਸਰਦਾਰ harjinder Singh ji Dhami ਜੀ ਵੱਲੋਂ ਪਹਿਲਾਂ ਵੀ ਸਰਕਾਰ ਦੇ ਵੱਖ-ਵੱਖ ਨੁਮਾਇੰਦਿਆਂ ਨਾਲ ਗੱਲਬਾਤ ਕੀਤੀ ਗਈ ਸੀ, ਚਿੱਠੀ ਪੱਤਰ ਵੀ ਕੀਤਾ ਗਿਆ ਸੀ।
ਅੱਜ ਕਿਉਂਕਿ ਡਾਇਰੈਕਟਰ ਜਨਰਲ ਸਾਹਿਬ ਆਪ ਇੱਥੇ ਪਹੁੰਚੇ ਸੀ ਤੇ ਮਾਨਯੋਗ ਪ੍ਰਧਾਨ ਸਾਹਿਬ ਉਹਨਾਂ ਨੂੰ ਖੁਦ ਮਿਲਣਾ ਚਾਹੁੰਦੇ ਸੀ, ਪਰ ਕਿਉਂਕਿ ਇਹ ਲੇਟ ਹੋ ਗਏ ਤੇ ਪ੍ਰਧਾਨ ਸਾਹਿਬ ਦੇ ਕੁਝ ਪੰਥਕ ਰੁਝੇਵੇਂ ਸੀ, ਉਹ 2 ਵਜੇ ਤੱਕ ਉਡੀਕ ਕੇ ਚਲੇ ਗਏ ਸੀਗੇ ਤੇ ਇਸ ਕਰਕੇ ਦਾਸ ਦੀ ਡਿਊਟੀ ਲਾਈ ਗਈ ਸੀ ਤੇ ਦਾਸ ਨੇ ਉਹਨਾਂ ਨੂੰ ਡਾਇਰੈਕਟਰ ਜਨਰਲ ਸਾਹਿਬ ਨੂੰ ਮੰਗ ਪੱਤਰ ਦਿੱਤਾ ਆ ਤੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਮੈਂ ਸਰਕਾਰ ਨਾਲ ਗੱਲ ਕਰਕੇ ਤੇ ਜਿਹੜਾ ਇਹ ਕਿਰਪਾਨ ਪਹਿਨ ਕੇ ਡਿਊਟੀ ਕਰਨ ਲਈ ਏਅਰਪੋਰਟ ਦੇ ਜਿਹੜੇ ਸਟਾਫ ਆ, ਉਹਨਾਂ ਲਈ ਮਸਲਾ ਹੱਲ ਕਰਾਂਗੇ। ਕਿਉਂਕਿ ਇਹ ਇਕੱਲਾ ਮਤਲਬ ਇੱਕ ਮੁਲਾਜ਼ਮ ਦਾ ਮਸਲਾ ਨਹੀਂ ਆ, ਜਿੰਨੇ ਵੀ ਅੰਮ੍ਰਿਤਧਾਰੀ ਮੁਲਾਜ਼ਮ ਨੇ, ਜਿੱਥੇ ਵੀ ਏਅਰਪੋਰਟ ਤੇ ਡਿਊਟੀ ਕਰ ਰਹੇ ਨੇ ਹਿੰਦੁਸਤਾਨ 'ਚ, ਉਹ ਸਾਰਿਆਂ ਦਾ ਹੀ ਮਸਲਾ ਆ। ਤੇ ਇਹਦਾ ਮਸਲਾ ਜਿਹੜਾ ਉਹ ਸਿੱਖ ਭਾਵਨਾ ਨਾਲ ਜੁੜਿਆ ਹੋਇਆ ਮਸਲਾ ਆ। ਤੇ ਅਸੀਂ ਡਾਇਰੈਕਟਰ ਜਨਰਲ ਸਾਹਿਬ ਦਾ ਧੰਨਵਾਦ ਕਰਦੇ ਹਾਂ ਤੇ ਇੱਥੇ ਆਏ ਨੂੰ ਜੀ ਆਇਆਂ ਵੀ ਕਹਿੰਦੇ ਹਾਂ ਤੇ ਧੰਨਵਾਦ ਵੀ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਇਹ ਮਸਲਾ ਮੈਂ ਸਰਕਾਰ ਨਾਲ ਗੱਲ ਕਰਕੇ ਪਹਿਲ ਦੇ ਆਧਾਰ ਤੇ ਹੱਲ ਕਰਨ ਦੀ ਕੋਸ਼ਿਸ਼ ਕਰਾਂਗਾ। ਅੱਜ ਕੇਂਦਰੀ ਉਦਯੋਗ ਸੁਰੱਖਿਆ ਬਲ ਦੇ ਡਾਇਰੈਕਟਰ ਜਨਰਲ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਰਿਵਾਰ ਸਮੇਤ ਨਤਮਸਤਕ ਹੋਣ ਲਈ ਪਹੁੰਚੇ ਸਨ। ਉਹਨਾਂ ਨੂੰ ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਇੱਕ ਮੰਗ ਪੱਤਰ ਦੇਣ ਲਈ ਦਾਸ ਦੀ ਡਿਊਟੀ ਲਾਈ ਗਈ ਸੀ, ਕਿਉਂਕਿ ਪਿਛਲੇ ਸਾਲ ਅਕਤੂਬਰ ਵਿੱਚ ਸਰਕਾਰ ਵੱਲੋਂ ਇੱਕ ਕਾਨੂੰਨ ਪਾਸ ਕੀਤਾ ਸੀ, ਨੋਟੀਫਿਕੇਸ਼ਨ ਜਾਰੀ ਕੀਤਾ ਸੀ ਕਿ ਜਿਹੜਾ ਅੰਮ੍ਰਿਤਧਾਰੀ ਕੋਈ ਵੀ, ਚਾਹੇ ਪਾਇਲਟ ਆ, ਚਾਹੇ ਕੋਈ ਹੋਰ ਸਟਾਫ ਆ, ਏਅਰਪੋਰਟ ਦੇ ਅੰਦਰ ਕਿਰਪਾਨ ਪਾ ਕੇ ਡਿਊਟੀ ਨਹੀਂ ਕਰ ਸਕਦਾ। ਤੇ ਕਿਉਂਕਿ ਹਰ ਅੰਮ੍ਰਿਤਧਾਰੀ ਜਿਹੜਾ ਉਹ ਗੁਰੂ ਗੋਬਿੰਦ ਸਿੰਘ ਦੀ ਬਖਸ਼ੀ ਦਾਤ ਅੰਮ੍ਰਿਤ ਜਿਹਨੇ ਛਕਿਆ ਹੁੰਦਾ, ਉਹਦੇ ਲਈ ਕਿਰਪਾਨ ਪਾਉਣੀ ਲਾਜ਼ਮੀ ਹੁੰਦੀ ਹੈ, ਕਿਉਂਕਿ ਇਹ ਕਿਰਪਾਨ ਜਿਹੜੀ ਉਹ ਇੱਕ ਪੰਜ ਕਕਾਰਾਂ ਦਾ ਹਿੱਸਾ ਆ। ਤੇ ਸਿੱਖ ਤੇ ਸੌਣ ਲੱਗਿਆਂ ਵੀ ਕਿਰਪਾਨ ਨੂੰ ਆਪਣੇ ਤੋਂ ਵੱਖ ਨਹੀਂ ਕਰਦਾ। ਉਸ ਸੰਬੰਧੀ ਜਿਹੜਾ ਅੱਜ ਮੰਗ ਪੱਤਰ ਡਾਇਰੈਕਟਰ ਜਨਰਲ ਸਾਹਿਬ ਨੂੰ ਦਿੱਤਾ ਗਿਆ, ਕਿਉਂਕਿ ਏਅਰਪੋਰਟ ਤੇ ਜਿਹੜੇ ਮੁਲਾਜ਼ਮ ਡਿਊਟੀ ਕਰ ਰਹੇ ਨੇ, ਉਹਨਾਂ ਵੱਲੋਂ ਸਾਨੂੰ ਕਈ ਵਾਰ ਸਮੇਂ-ਸਮੇਂ ਤੇ ਮੈਸੇਜ ਵੀ ਕੀਤੇ ਗਏ ਨੇ ਕਿ ਸਾਡਾ ਇਹ ਮਸਲਾ ਹੱਲ ਕਰੋ, ਕਿਉਂਕਿ ਸਾਨੂੰ ਡਿਊਟੀ ਕਰਨ 'ਚ ਬਹੁਤ ਮੁਸ਼ਕਲ ਆਉਂਦੀ ਹੈ ਤੇ ਸਾਨੂੰ ਕਹਿੰਦੇ ਨੇ ਕਿਰਪਾਨ ਪਾ ਕੇ ਤੁਸੀਂ ਡਿਊਟੀ ਨਹੀਂ ਕਰ ਸਕਦੇ। ਇਸ ਸੰਬੰਧੀ ਸਰਦਾਰ ਪ੍ਰਧਾਨ ਸਾਹਿਬ ਸਰਦਾਰ harjindersinghdhami ਜੀ ਵੱਲੋਂ ਪਹਿਲਾਂ ਵੀ ਸਰਕਾਰ ਦੇ ਵੱਖ-ਵੱਖ ਨੁਮਾਇੰਦਿਆਂ ਨਾਲ ਗੱਲਬਾਤ ਕੀਤੀ ਗਈ ਸੀ, ਚਿੱਠੀ ਪੱਤਰ ਵੀ ਕੀਤਾ ਗਿਆ ਸੀ।